ਦੋਸਤੋ, ਕੀ ਨੇ ਹਾਲ ਚਾਲ? ਆ ਗਏ ਆ ਇੱਕ ਹੋਰ ਘੈਂਟ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ, ਫਿਰ ਦੇਖਦੇ ਇਸ ਦੇ ਫਨੀ ਕਮੈਂਟ।
ਬਰਬਾਦ ਕੀਤੀ ਮਰੇ ਤੱਤੀ ਚਾਹ ਬਾਤ ਗਈ ਮਾਂ। ਫੈਸ਼ਨ ਤੇ ਦੇਖ ਆਪਣਾ ਰੋਲ ਨੰਬਰ ਹੈ।
जितनी बार मर्जी देख लो, हंसी नहीं रुकती। फार फार। ऐसे दोस्तों के होते हुए दुश्मनों की क्या जरूरत। ये वीडियो देखने के बाद लग रहा है कि मैं अकेला ही इतना अच्छा बंदा हूं। हंसी आउट ऑफ कंट्रोल।
ਫੈਸ਼ਨ ਤੇ ਦੇਖ ਆਪਣਾ ਰੋਲ ਨੰਬਰ ਹੈ।
ये तो सोची समझी साजिश लगती है। कई बार बोला था कि बीच में से पैर हटा ले। दोस्तों के बेस में दुश्मन बिठा रखे हैं। भाई का तो सिस्टम हैंग हो गया। इस उम्र में भी बकचोदी रुकनी नहीं चाहिए। ਜੇ ਵੀਡੀਓ ਵਧੀਆ ਲੱਗ ਰਹੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਇਸ ਤੋਂ ਅੱਗੇ ਵਾਲੀ ਵੀਡੀਓ ਦੇ ਕਮੈਂਟ ਬਹੁਤ ਹੀ ਜ਼ਬਰਦਸਤ ਨੇ। ਸਭ ਤੋਂ ਪਹਿਲਾਂ ਦੇਖਦੇ ਹਾਂ ਵੀਡੀਓ, ਫਿਰ ਦੇਖਦੇ ਇਸ ਦੇ ਕਮੈਂਟ।
फोटो ले लो मेरे साथ एक फोटो।
ਹੈ ਜੀ? ਚਲੋ ਠੀਕ ਹੈ, ਫੋਟੋ ਖਿੱਚੋ। ਸੈਲਫੀ।
सेल्फी।
ਸੈਲਫੀ ਦੇ ਵਿੱਚ ਮੂੰਹ ਮੈਨੂੰ ਲੱਗਦਾ ਪੂਰੇ ਨਹੀਂ ਆਉਣਾ ਆਪਣੇ ਦੋਨਾਂ ਦਾ। ਆਹ ਦੇਖੋ, ਕੱਲਾ ਤੁਹਾਡਾ ਹੀ ਆ ਰਿਹਾ
आप ले लो फिर, एक स्नैप बना दो।
ਹੈ।
स्नैप।
ਅੱਛਾ, ਬੱਲੇ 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 ਬੱਲੇ, ਇੰਨੀ ਅਫਰੀਕਾ सबसे ऊपर बेबी।
ਆਪ ਵਾਊਗਾ ਘਰੇ ਕਲੇਸ਼ ਨਾਲੇ ਬੀਐਫ ਨਾਲ। ਬਸ ਮਰ ਗਈ ਕੁੜੀ ਤਾਂ। ਸੋਚਦੀ ਹੋਣੀ ਆ ਸਿਆਪੇ ਨੂੰ ਪੈ ਗਈ ਇਹਨੂੰ ਫੋਨ ਫੜਾ ਕੇ। ਬਣ ਗਈ ਸਨੈਪ, ਬਣ ਗਈ ਰੇਲ।
ਨਾ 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 ਨਾ। एक प्रियंका, ये मैम तो नहीं है, हैं? प्रियंका पंचरुखी, स्नैपचैट स्कोर है one double zero seven. Sharma baby two, baby three, baby four.
ਖਸਮਾ, ਤੂੰ ਤਾਂ ਰਾਜ ਹੀ ਖੋਲਣ ਲੱਗ ਗਿਆ। ਜਾਣਕਾਰੀ ਉਜਾਗਰ ਕਰ ਦਿੱਤੀ ਕੁੜੀ ਦੀ, ਸਾਰੀ ਪੋਲ ਖੋਲ ਦਿੱਤੀ। ਹੋਰ ਫੜਾ ਦੇ ਫੋਨ ਇਹਨੂੰ। ਅਰੇ ਤੂੰ ਤਾਂ ਧੋਤੀ ਖੋਲ ਰਹਾ ਹੈ।
स्नैपचैट स्कोर है one double zero seven. Sharma baby two, baby three, baby four. ओए होए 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 होए,
आप फोटो स्नैप बना दो हमारी।
बहुत शरारती हो आप तो।
ਧੰਨ ਜਿਗਰਾ ਭਰਾ ਤੇਰਾ, ਫੋਨ ਫੜਾ ਕੇ ਘਾਟਾ ਹੀ ਹੋ ਗਿਆ।
ਨਹੀਂ।
ਉਹ ਦੇਖੀ ਭਰਾ, ਕਿਤੇ ਕਲੇਸ਼ ਹੀ ਨਾ ਪਵਾ ਦੀ। ਉਹ ਲੈ ਲਈ ਹੁਣ ਸੈਲਫੀ।
ਅੰਨੀ ਦਿਆ ਮਜ਼ਾਕ ਆ। ਜੇ ਵੀਡੀਓ ਵਧੀਆ ਲੱਗ ਰਹੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਇਸ ਤੋਂ ਅੱਗੇ ਵਾਲੀ ਵੀਡੀਓ ਦੇ ਕਮੈਂਟ ਬਹੁਤ ਹੀ ਜ਼ਬਰਦਸਤ ਨੇ। ਸਭ ਤੋਂ ਪਹਿਲਾਂ ਦੇਖਦੇ ਹਾਂ ਵੀਡੀਓ, ਫਿਰ ਦੇਖਦੇ ਇਸ ਦੇ ਕਮੈਂਟ।
ਸੱਚਮੁੱਚ ਹੀ ਸਹੇਲੀ ਨੂੰ ਮਿਲ ਕੇ ਫਿਰ ਮੁਲਾਕਾਤ ਕਿੱਥੇ ਹੋਈ ਤੁਹਾਡੀ?
ਮੁਲਾਕਾਤ ਸਾਡੀ ਮੇਲੇ 'ਚ ਹੋਈ ਸੀਗੀ ਜੀ।
ਅੱਛਾ, ਮੇਲੇ 'ਚ ਕਿਵੇਂ ਹੋਈ?
ਮੇਲੇ 'ਚ ਬਸ ਮੇਲਾ ਲੱਗਿਆ ਹੋਇਆ ਸੀਗਾ ਜੀ, ਉੱਥੇ ਮੈਂ ਗਿਆ ਸੀਗਾ ਤੇ ਉਹ ਪਾਂਪੂ ਜਿਹਾ ਨਹੀਂ ਹੁੰਦਾ ਵਜਾਉਣ ਵਾਲਾ ਜੀ ਜਿਹੜਾ, ਉਹ ਵੀਹਾਂ ਕੁ ਦਾ ਮਿਲਦਾ, ਤੇ ਮੈਂ ਉਹ ਵਜਾਇਆ ਸੀਗਾ ਜੀ, ਤੇ ਉਹ ਕੁੜੀ ਮੈਨੂੰ ਵੇਖ ਕੇ ਹੱਸ ਪਈ ਜੀ ਮੇਰੇ ਵੱਲ।
ਹੂੰ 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 ਹੂੰ
ਤੇ ਫੇਰ ਕੀ ਹੋਏ, ਬਸ ਫਿਰ ਮੈਂ ਉਹਦੇ ਮਗਰ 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 ਫਿਰਦਾ ਸੀਗਾ ਜੀ ਮੇਲੇ 'ਚ। ਉਹ ਤਾਂ ਹੱਸ ਹੱਸ ਕੇ ਮੈਨੂੰ ਬਸ ਫਿਦਾ ਹੀ ਕਰਤਾ ਜੀ, ਬਸ ਸਰਾ ਕੰਮ ਹੀ ਕਰਤਾ ਜੀ ਉਹਨੇ ਤਾਂ ਜੀ।
ਹੂੰ ਹੂੰ ਅੱਛਾ। ਹੂੰ
ਉਹ ਮੈਨੂੰ ਇੱਕ ਤਾਂ ਆਹ ਗੱਲ ਸਮਝ ਨਹੀਂ ਆ ਰਹੀ ਕਿ ਇਸ ਵੀਰ ਨੂੰ ਮੈਂ ਹੁਣ ਚੋਰ ਮੰਨਾਂ ਕਿ ਆਸ਼ਿਕ। ਕਾਮਯਾਬੀ ਦਾ ਪਹਿਲਾ ਕਦਮ ਭਾਪੂ। ਆਹ ਭੂੰਡ ਆਸ਼ਿਕ ਤਾਂ ਪਹਿਲੀ ਵਾਰੀ ਵੇਖਿਆ। ਬਾਜਾ ਵਜਾਓ, ਕੁੜੀ ਫਸਾਓ।
ਤੇ ਫੇਰ ਕੀ ਹੋਇਆ ਜੀ, ਤੇ ਜਦੋਂ ਫਿਰ ਘਰੇ ਜਾਣ ਦਾ ਟਾਈਮ ਹੋਇਆ ਉਹਦਾ, ਤੇ ਮੈਂ ਤਾਂ ਬੱਸ ਤੇ ਗਿਆ ਸੀਗਾ ਜੀ ਮਤਲਬ, ਤੇ ਉਹ ਜਾਣ ਲੱਗੇ ਫਿਰ ਟਰਾਲੀ ਟਰੂਲੀ ਤੇ ਆਏ ਸੀਗੇ ਜੀ ਉਹ, ਤੇ ਉਹ ਟਰਾਲੀ ਤੇ ਜਾਂਦੀ ਸੀ।
ਹੂੰ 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 ਹੂੰ
ਫਿਰ ਮੈਂ ਤਾਂ ਬੱਸ ਦੇ ਮਗਰ ਵੀ ਜਾਣਾਗਾ, ਜੇ ਮਗਰ ਨਾ ਗਿਆ ਫਿਰ ਘਰ-ਬਾਰ ਕਿਵੇਂ ਪਤਾ ਲੱਗੂਗਾ?
ਹਾਂ ਲਓ।
ਤੇ ਫਿਰ ਘਰ-ਬਾਰ ਫਿਰ ਮੈਂ ਸੋਚਿਆ ਘਰ-ਬਾਰ ਕਿਵੇਂ ਪਤਾ ਲੱਗੂਗਾ ਜੇ ਲੰਘ ਗਈ।
ਹੂੰ
ਤੇ ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ ਵੀ ਇੰਨੇ ਵਹੀਕਲ ਖੜੇ ਹੈਗੇ, ਮੋਟਰਸਾਈਕਲ ਖੜੇ ਆ, ਤੇ ਫਿਰ ਮੈਂ ਚੋਰੀ ਕਰ ਲਿਆ ਜੀ ਮੋਟਰਸਾਈਕਲ।
ਹੂੰ
ਤੂੰ ਤਾਂ ਚੋਰ ਬਣਾ ਗਈ ਆ, ਹਾਏ ਨਹੀਂ ਇਸ ਆਸ਼ਿਕ ਨੂੰ। ਯਾਰ ਮੈਂ ਵੀ ਹੁਣ ਭਾਪੂ ਜਿਹਾ ਹੀ ਵਜਾਇਆ ਕਰਨਾ ਮੇਲੇ 'ਚ। ਅਰੇ ਇਤਨਾ ਸਟਰਗਲ, ਮੈਂ ਤਾਂ ਸਲਾਮ ਕਰਦਾ ਬਾਈ ਤੈਨੂੰ। ਚੰਦਰੀ ਚੋਰੀਆਂ ਹੀ ਕਰਨ ਲਾ ਗਈ।
ਫਿਰ ਮੈਂ ਚੋਰੀ ਕਰ ਲਿਆ ਜੀ ਮੋਟਰਸਾਈਕਲ।
ਅੱਛਾ, ਉਹ ਉਹ ਪਹਿਲੀ ਵਾਰ ਚੋਰੀ ਕੀਤੀ ਸੀ ਉੱਥੇ ਮੇਲੇ 'ਚ ਕਿ ਉਦੋਂ ਪਹਿਲਾਂ ਵੀ ਚੋਰੀਆਂ ਕਰਦਾ ਸੀ?
ਨਹੀਂ, ਉਹ ਪਹਿਲੀ ਚੋਰੀ ਉੱਥੋਂ ਸੀਗੀ।
ਅੱਛਾ, ਮੋਟਰਸਾਈਕਲ ਚੱਕਿਆ।
ਹਾਂ, ਮੋਟਰਸਾਈਕਲ ਸਪਲੈਂਡਰ ਜੀ।
ਕਿਹੜਾ ਮੋਟਰਸਾਈਕਲ ਚੱਕਿਆ ਸੀ?
ਸਪਲੈਂਡਰ ਤੇ ਆਉਣ ਵਾਲੇ ਮੁੰਡਿਆ, ਤੂੰ ਹਾਲੇ ਤੱਕ ਚੇਤੇ ਰਕਾਨੂੰ।
ਉਹ ਮਾਮਾ ਤੇਰਾ ਕੰਮ ਬਣ ਗਿਆ, ਭਾਪੂ ਮੈਨੂੰ ਦੇ ਦੇ ਹੁਣ। ਕ੍ਰਾਈਮ ਪੈਟਰੋਲ ਵਾਲੀ ਸਟੋਰੀ ਹੀ ਲੱਗਦੀ ਆ, ਇਸ ਨੂੰ ਸਟਾਰ ਭਾਰਤ ਤੇ ਕੰਮ ਕਰਨਾ ਚਾਹੀਦਾ ਸੀ। ਗਦਰ ਥ੍ਰੀ ਇੱਕ ਪ੍ਰੇਮ ਕਥਾ। ਬਾਈ ਦੀ ਜ਼ਿੰਦਗੀ ਦਾ ਨਾਸ਼ ਹੀ ਮਾਰਤਾ ਭਾਪੂ ਨੇ। ਬਸ ਕਰ ਓਏ, ਤੇਰੇ ਪਿੱਛੇ ਲੱਗ ਕੇ ਅਸੀਂ ਉਹ ਭਾਪੂ ਖਰੀਦ ਲਿਆ ਮੇਲੇ 'ਚ, ਸਾਡੇ ਤਾਂ ਛਿੱਤਰ ਹੀ ਪਵਾ ਤੇ ਤੇਰੇ ਭਾਪੂ ਨੇ। ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।
ਬਰਬਾਦ ਕੀਤੀ ਮਰੇ ਤੱਤੀ ਚਾਹ ਬੰਦ ਗਈ ਮਾਂ। ਫੈਸ਼ਨ ਤੇ ਦੇਖ ਆਪਣਾ ਰੋਲ ਲੰਬਾ ਹੈ।
जितनी बार मर्जी देख लो, हंसी नहीं रुकती। फार फार। ऐसे दोस्तों के होते हुए दुश्मनों की क्या जरूरत। ये वीडियो देखने के बाद लग रहा है कि मैं अकेला ही इतना अच्छा बंदा हूं। हंसी आउट ऑफ कंट्रोल।
ਫੈਸ਼ਨ ਤੇ ਦੇਖ ਆਪਣਾ ਰੋਲ ਲੰਬਾ ਹੈ।
ये तो सोची समझी साजिश लगती है। कई बार बोला था कि बीच में से पैर हटा ले। दोस्तों के बेस में दुश्मन बिठा रखे हैं। भाई का तो सिस्टम हैंग हो गया। इस उम्र में भी बकचोदी रुकनी नहीं चाहिए। ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।